ਵੱਡੀ ਕਾਮਯਾਬੀ ਮਿਲੀ ਜਦੋਂ ਕਿ in a joint operation executed along with central agencies, Kailash Khichan, ਜਿਹੜਾ ਕਿ ਪਾਕਿਸਤਾਨ ਬੈਠੇ ਹਰਵਿੰਦਰ ਰਿੰਦਾ ਟੈਰਰਿਸਟ ਦਾ ਕੀ ਆਪਰੇਟਿਵ ਸੀਗਾ, and he was in touch with all the important gangsters and criminals, including U S based Happy Pasia, Lawrence Bishnoi gang, Goldy Brar, ਤੇ ਇਸ ਨੂੰ ਰਾਜਸਥਾਨ ਤੋਂ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਸ ਨੂੰ ਹਾਲੇ ਲਿਆ ਕੇ ਅ, ਪੰਜਾਬ ਦੇ ਵਿੱਚ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊਗਾ, ਜਿੱਥੇ ਇਹਦਾ ਪੁਲਿਸ ਰਿਮਾਂਡ ਮੰਗਿਆ ਜਾਊਗਾ। ਇਸ ਦਾ ਇੱਕ major role Unlawful Activities Prevention Act ਦੇ ਕੇਸਾਂ ਦੇ ਵਿੱਚ ਪਾਇਆ ਗਿਆ ਹੈ ਤੇ ਕ੍ਰਾਸ ਬਾਰਡਰ ਆਪਰੇਟਿਵਸ ਦੇ ਥਰੂ ਇਹ ਵੈਪਨਸ ਮੂਵ ਕਰਦਾ ਸੀਗਾ from across the Pakistan border. So he is a very important catch for us. ਇੱਕ ਚਾਈਨੀਜ਼ ਪਿਸਟਲ ਤੇ ਅੱਠ ਲਾਈਵ ਕਾਰਟ੍ਰਿਜਸ ਰਿਕਵਰ ਹੋਏ ਹੈ। Investigations are ongoing to uncover the forward and backward linkages. ਤੇ ਪੰਜਾਬ ਪੁਲਿਸ ਫੁੱਲੀ ਡਿਟਰਮਾਈਨਡ ਹੈਗੀ ਅ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਨਿਰਦੇਸ਼ਾਂ ਮੁਤਾਬਿਕ ਕਿ ਆਰਗੇਨਾਈਜ਼ਡ ਕ੍ਰਾਈਮ ਨੂੰ ਪੰਜਾਬ ਦੇ ਵਿੱਚ ਟੋਟਲੀ ਫਿਨਿਸ਼ ਆਫ ਕਰਤਾ ਜਾਊਗਾ। ਵੱਡੀ ਕਾਮਯਾਬੀ ਮਿਲੀ ਜਦੋਂ ਕਿ in a joint operation executed along with central agencies, Kailash Khichan, ਜਿਹੜਾ ਕਿ ਪਾਕਿਸਤਾਨ ਬੈਠੇ ਹਰਵਿੰਦਰ ਰਿੰਦਾ ਟੈਰਰਿਸਟ ਦਾ ਕੀ ਆਪਰੇਟਿਵ ਸੀਗਾ, and he was in touch with all the important gangsters and criminals, including U S based Happy Pasia, Lawrence Bishnoi gang, Goldy Brar, ਤੇ ਇਸ ਨੂੰ ਰਾਜਸਥਾਨ ਤੋਂ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਸ ਨੂੰ ਹਾਲੇ ਲਿਆ ਕੇ ਅ, ਪੰਜਾਬ ਦੇ ਵਿੱਚ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊਗਾ, ਜਿੱਥੇ ਇਹਦਾ ਪੁਲਿਸ ਰਿਮਾਂਡ ਮੰਗਿਆ ਜਾਊਗਾ। ਇਸ ਦਾ ਇੱਕ major role Unlawful Activities Prevention Act ਦੇ ਕੇਸਾਂ ਦੇ ਵਿੱਚ ਪਾਇਆ ਗਿਆ ਹੈ ਤੇ ਕ੍ਰਾਸ ਬਾਰਡਰ ਆਪਰੇਟਿਵਸ ਦੇ ਥਰੂ ਇਹ ਵੈਪਨਸ ਮੂਵ ਕਰਦਾ ਸੀਗਾ from across the Pakistan border. So he is a very important catch for us. ਇੱਕ ਚਾਈਨੀਜ਼ ਪਿਸਟਲ ਤੇ ਅੱਠ ਲਾਈਵ ਕਾਰਟ੍ਰਿਜਸ ਰਿਕਵਰ ਹੋਏ ਹੈ। Investigations are ongoing to uncover the forward and backward linkages. ਤੇ ਪੰਜਾਬ ਪੁਲਿਸ ਫੁੱਲੀ ਡਿਟਰਮਾਈਨਡ ਹੈਗੀ ਅ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਨਿਰਦੇਸ਼ਾਂ ਮੁਤਾਬਿਕ ਕਿ ਆਰਗੇਨਾਈਜ਼ਡ ਕ੍ਰਾਈਮ ਨੂੰ ਪੰਜਾਬ ਦੇ ਵਿੱਚ ਟੋਟਲੀ ਫਿਨਿਸ਼ ਆਫ ਕਰਤਾ ਜਾਊਗਾ। ਵੱਡੀ ਕਾਮਯਾਬੀ ਮਿਲੀ ਜਦੋਂ ਕਿ in a joint operation executed along with central agencies, Kailash Khichan, ਜਿਹੜਾ ਕਿ ਪਾਕਿਸਤਾਨ ਬੈਠੇ ਹਰਵਿੰਦਰ ਰਿੰਦਾ ਟੈਰਰਿਸਟ ਦਾ ਕੀ ਆਪਰੇਟਿਵ ਸੀਗਾ, and he was in touch with all the important gangsters and criminals, including U S based Happy Pasia, Lawrence Bishnoi gang, Goldy Brar, ਤੇ ਇਸ ਨੂੰ ਰਾਜਸਥਾਨ ਤੋਂ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਸ ਨੂੰ ਹਾਲੇ ਲਿਆ ਕੇ ਅ, ਪੰਜਾਬ ਦੇ ਵਿੱਚ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊਗਾ, ਜਿੱਥੇ ਇਹਦਾ ਪੁਲਿਸ ਰਿਮਾਂਡ ਮੰਗਿਆ ਜਾਊਗਾ। ਇਸ ਦਾ ਇੱਕ major role Unlawful Activities Prevention Act ਦੇ ਕੇਸਾਂ ਦੇ ਵਿੱਚ ਪਾਇਆ ਗਿਆ ਹੈ ਤੇ ਕ੍ਰਾਸ ਬਾਰਡਰ ਆਪਰੇਟਿਵਸ ਦੇ ਥਰੂ ਇਹ ਵੈਪਨਸ ਮੂਵ ਕਰਦਾ ਸੀਗਾ from across the Pakistan border. So he is a very important catch for us. ਇੱਕ ਚਾਈਨੀਜ਼ ਪਿਸਟਲ ਤੇ ਅੱਠ ਲਾਈਵ ਕਾਰਟ੍ਰਿਜਸ ਰਿਕਵਰ ਹੋਏ ਹੈ। Investigations are ongoing to uncover the forward and backward linkages. ਤੇ ਪੰਜਾਬ ਪੁਲਿਸ ਫੁੱਲੀ ਡਿਟਰਮਾਈਨਡ ਹੈਗੀ ਅ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਨਿਰਦੇਸ਼ਾਂ ਮੁਤਾਬਿਕ ਕਿ ਆਰਗੇਨਾਈਜ਼ਡ ਕ੍ਰਾਈਮ ਨੂੰ ਪੰਜਾਬ ਦੇ ਵਿੱਚ ਟੋਟਲੀ ਫਿਨਿਸ਼ ਆਫ ਕਰਤਾ ਜਾਊਗਾ।